ਯਾਰ ਉਹ ਬਾਈ ਕੋਲੇ ਚੱਲਦੇ ਆਪਾਂ ਵੀ ਬੈਕ ਫਲਿੱਪ ਸਿੱਖਾਂਗੇ।
ਸਿੱਖਣੀ ਆ ਯਾਰ, ਤੂੰ ਸਿੱਖਣੀ।
ਹਾਂ ਹਾਂ, ਵਧੀਆ ਸਿੱਖਾਂਗੇ ਬਾਈ। ਯਾਰ ਬਹੁਤ ਘੈਂਟ ਬੈਕ ਫਲਿੱਪ ਪਾਈ ਯਾਰ, ਸਾਨੂੰ ਵੀ ਸਿਖਾ ਦੇ ਯਾਰ ਭਰਾ।
Thank you by, thank you, thank you, thank you. ਇਹ ਸਾਡੇ ਸਾਰੇ ਕੋਚ ਸਾਹਿਬ ਦੇ ਨੇਗੇ ਕਾਰਨਾਮੇ, ਅੱਜ ਤੁਹਾਨੂੰ ਸਿਖਾ ਦਿੰਦੇ, ਕੋਚ ਸਾਹਿਬ ਨੂੰ ਮਿਲਾ ਦਿੰਦੇ ਆ।
ਚਲੋ।
ਸਤਿ ਸ਼੍ਰੀ ਅਕਾਲ ਕੋਚ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ
ਆਪਣੇ ਪਲੇਅਰਸ ਆਏ,
ਸਤਿ ਸ਼੍ਰੀ ਅਕਾਲ।
ਅਕਾਲ ਜੀ।
ਕਹਿੰਦੇ ਬੈਕ ਫਲਿੱਪ ਸਿੱਖਣੀ ਸਰ।
ਬੈਕ ਫਲਿੱਪ ਸਿੱਖਣੀ ਪੁੱਤ?
ਹਾਂਜੀ ਸਰ।
ਹਾਂਜੀ ਸਰ ਜੀ।
ਠੀਕ ਹੈ, ਵਧੀਆ ਲੱਗਦੀ ਹੈ?
ਹਾਂਜੀ ਜੀ।
ਹਾਂਜੀ ਸਰ ਜੀ।
ਸਿੱਖ ਲਓਗੇ?
ਹਾਂਜੀ।
ਚਲੋ ਕਰੀਏ ਫਿਰ ਤਿਆਰੀ ਸ਼ੁਰੂ ਇਹਨਾਂ ਦੀ, ਹੈਂ?
ਹਾਂਜੀ, ਕਰਾ ਰਹੇ ਆ ਸਰ ਤਿਆਰੀ।
ਹਾਂਜੀ ਸਰ।
ਚਲੋ ਦੇਖਦੇ ਹਾਂ ਤੁਹਾਡੀ ਮਿਹਨਤ ਹੈ ਨਾ।
ਚਲੋ।
ਸਵੇਰੇ ਆ ਜਾਓ 5 ਵਜੇ ਫਿਰ ਆਪਾਂ, ਠੀਕ ਹੈ,
ਹਾਂਜੀ।
ਹਾਂਜੀ ਸਰ।
ਟ੍ਰੇਨਿੰਗ ਸ਼ੁਰੂ ਕਰਦੇ ਹਾਂ। ਉੱਠ ਖੜੋਗੇ 5 ਵਜੇ?
ਹਾਂਜੀ।
ਗੁੱਡ, ਮਿਲਦੇ ਹਾਂ ਸਵੇਰੇ 5 ਵਜੇ, ਠੀਕ ਆ?
ਠੀਕ ਹੈ ਸਰ ਜੀ।
ਓਹੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹੋਰ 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 ਹੱਥ ਨੀਚੇ ਕਰ। ਹੋਰ ਰੱਖ। ਚੱਲ ਚੱਲ, ਗੁੱਡ ਗੁੱਡ, ਚੱਲ, ਗੁੱਡ ਮੂਵਮੈਂਟ, ਵੈਰੀ ਗੁੱਡ। ਚੱਲ ਅਪ ਅਪ ਅਪ, ਤੇਜ਼, ਬਹੁਤ ਵਧੀਆ, ਗੁੱਡ। ਹਾਈਟ, ਸਿੱਧੇ ਲੱਤ, ਵੈਰੀ ਗੁੱਡ। ਅਪ ਅਪ, ਲੱਤਾਂ ਸਿੱਧੇ ਰੱਖੋ, ਗੁੱਡ, ਬਹੁਤ ਵਧੀਆ। ਰਿਲੈਕਸ, ਚੱਲ ਠੀਕ, ਗੁਰੂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੁਣ ਇੱਦਾਂ ਹੱਥ ਨੀਚੇ ਲਗਾ ਦੀ, ਹੱਥ ਨੀਚੇ ਕਰ ਲਾ, ਹੱਥ ਨੀਚੇ ਲਗਾ ਲਾ। ਸ਼ਾਬਾਸ਼, ਚੱਲ, ਗੁੱਡ। ਕੋਈ ਗੱਲ ਨਹੀਂ। ਅਪ, ਵੋ, ਗੁੱਡ ਗੁੱਡ, ਚਲੋ, ਸ਼ਾਬਾਸ਼, ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਚੱਲ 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 ਚੱਲ, ਵੋ। ਦੋਸਤੋ, ਜੇ ਤੁਹਾਡੇ ਅੰਦਰ ਕੁਝ ਕਰਨ ਦਾ ਜਜ਼ਬਾ ਹੈ, ਠੀਕ ਆ, ਜੇ ਤੁਸੀਂ ਕਿਸੇ ਨੂੰ ਦੇਖ ਕੇ ਕੁਝ ਚੀਜ਼ ਵਧੀਆ, ਇਸ ਬੱਚੇ ਨੂੰ ਦੇਖ ਕੇ ਇਹ ਬੱਚੇ ਨੂੰ ਹੋਇਆ ਕਿ ਮੈਂ ਵਧੀਆ ਸਿੱਖਣਾ ਹੈ ਕੁਝ, ਤਾਂ ਇਹਦੇ ਅੰਦਰ ਉਹ ਜਨੂੰਨ ਤੇ ਹਿੰਮਤ ਤੇ ਥੋੜ੍ਹੇ ਮਿਹਨਤ ਸੀਗੀ, ਉਸ ਮਿਹਨਤ ਦੇ ਸਦਕਾ ਇਹ ਬੱਚਾ ਇੰਨੀ ਜਲਦੀ ਸਿੱਖ ਪਾਇਆ। ਜੇ ਤੁਸੀਂ ਵੀ ਕੁਝ ਕੰਮ ਕਰਨ ਦੀ ਤੁਹਾਡੇ ਅੰਦਰ ਚਾਹਤ ਹੈ, ਤਾਂ ਤੁਸੀਂ ਵੀ ਉਸ ਕੰਮ ਨੂੰ ਦਿਲ ਲਗਾ ਕੇ ਕਰੋ, ਮਿਹਨਤ ਨਾਲ ਕਰੋ, ਤਾਂ ਕਿ ਤੁਹਾਨੂੰ 101% ਵਾਲੇ ਜਿਹੜੇ ਰਿਜ਼ਲਟ ਮਿਲ ਸਕਣ ਉਸਦੇ। ਠੀਕ ਹੈ ਬੱਚੇ, ਹੈ ਨਾ?
ਹਾਂਜੀ ਸਰ।